ਅੰਮ੍ਰਿਤਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤਨੀ ਮਦਰ ਟੈਰੇਸਾ ਦੀ ਡੈਥ ਐਨਵਰਸਰੀ ਅਮਨ ਗਿੱਲ ਸੁਪਾਰੀ ਵਿੰਗ ਮਜੀਠਾ, ਸਾਬਕਾ ਚੇਅਰਮੈਨ ਡਿਸਟ੍ਰਿਕਟ ਵੈਲਫੇਅਰ ਬੋਰਡ ਅਤੇ ਅਵਤਾਰ ਸਿੰਘ ਪ੍ਰਧਾਨ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਦੇ ਵੱਲੋਂ ਮਦਰ ਟੈਰੇਸਾ ਦੀ ਡੈਥ ਐਨਵਰਸਰੀ ਏਅਰਪੋਰਟ ਰੋਡ ਨਜ਼ਦੀਕ ਹਰਤੇਜ ਹਸਪੀਟਲ ਤੇ ਕੋਲ ਲੱਗੇ ਮਦਰ ਟੈਰੇਸਾ ਦੇ ਬੁੱਤ ਕੋਲ ਮਨਾਈ ਗਈ। ਇਸ ਮੌਕੇ ਡਾਕਟਰ ਜਤਿੰਦਰ, ਮੈਡਮ ਜਸਵਿੰਦਰ ਸੋਹਲ, ਚਰਨਜੀਤ ਸਿੰਘ, ਦੀਪਕ ਸ਼ੈਲੀ ਅਤੇ ਹੋਰ ਵੀ ਲੋਕ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਅਵਤਾਰ ਸਿੰਘ, ਪ੍ਰੈਜ਼ੀਡੈਂਟ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ। ਅੱਜ ਅਸੀਂ ਅੰਮ੍ਰਿਤਸਰ ਵਿਖੇ ਮਦਰ ਟਰੇਜ਼ਾ ਜੀ ਦੇ ਜੋ ਡੈਥ ਐਨਵਰਸਰੀ ਹਰ ਸਾਲ ਅੰਮ੍ਰਿਤਸਰ ਮਨਾਈ ਜਾਂਦੀ ਹੈ, ਉਹਦੇ ਵਿੱਚ ਅਸੀਂ ਅੱਜ ਇੱਥੇ ਜੋ ਸਮਾਗਮ ਰੱਖੋ 'ਚ ਸ਼ਮੂਲੀਅਤ ਕੀਤੀ ਹੈ। ਹਰ ਸਾਲ ਦੀ ਤਰ੍ਹਾਂ ਅੱਜ ਦੇ ਦਿਨ ਮਦਰ ਟਰੇਜ਼ਾ ਜੀ, ਜੋ ਕਿ ਪਰਮੇਸ਼ਵਰ ਦੀ ਗੋਦ ਵਿੱਚ ਜਾ ਬਿਰਾਜੇ ਸੀਗੇ, ਅੱਜ ਉਹਨਾਂ ਦਾ ਦਿਨ ਜਿਹੜਾ ਹੈ ਅਸੀਂ ਸਾਰੇ ਹੀ ਸ਼ਰਧਾ ਦੇ ਫੁੱਲ ਭੇਟ ਕਰਕੇ ਅਸੀਂ ਮਨਾ ਰਹੇ ਹਾਂ। ਮੈਂ ਸਾਰੇ ਸੰਸਾਰ ਵਿੱਚ ਵਸਦੇ ਵਾਸੀਆਂ ਨੂੰ ਇਹ ਮੈਂ ਆਪਣੇ ਵਿਚਾਰ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਹੈ ਅੱਜ ਦੇ ਦਿਨ ਕਿ ਮਦਰ ਟਰੇਜ਼ਾ ਦੇ ਜੋ ਉਹਨਾਂ ਦੀ ਸੇਵਾ ਭਾਵਨਾ, ਉਹਨਾਂ ਨੇ ਵਿੱਦਿਅਕ ਅਦਾਰੇ, ਹਸਪੀਟਲ ਔਰ ਰੋਗੀਆਂ ਦੀ ਸੇਵਾ ਜਿਹੜੀ ਕੀਤੀ ਹੈ, ਉਹਦੇ ਵੱਲ ਦੇਖਦੇ ਹੋਏ ਮੈਂ ਸਾਰੇ ਹੀ ਸਮਾਜ ਦੇ ਧਾਰਮਿਕ ਔਰ ਰਾਜਨੀਤਿਕ ਲੀਡਰਾਂ ਨੂੰ ਔਰ ਧਾਰਮਿਕ ਸੰਸਥਾਵਾਂ ਨੂੰ ਔਰ ਬੁੱਧੀਜੀਵਾਂ ਨੂੰ ਇਹੋ ਹੀ ਅਪੀਲ ਕਰੂੰਗਾ ਔਰ ਰਿਕੁਐਸਟ ਕਰੂੰਗਾ ਕਿ ਉਹਨਾਂ ਵੱਲ ਜੋ ਉਹਨਾਂ ਨੇ ਸੰਸਾਰ ਵਿੱਚ ਨਾ ਕੋਈ ਜਾਤ, ਨਾ ਪਾਤ, ਨਾ ਕੋਈ ਧਰਮ ਦੇਖਿਆ, ਹਰ ਇੱਕ ਦੀ ਸੇਵਾ ਕੀਤੀ ਹੈ, ਉਹਨੂੰ ਦੇਖਦੇ ਹੋਏ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਹੈ ਵੀ ਅੱਜ ਦਾ ਜਿਹੜਾ ਸਮਾਂ ਹੈ, ਤੁਸੀਂ ਵੀ ਸਾਰੇ ਬਾਕੀ ਗੱਲਾਂ ਤੋਂ ਉੱਠ ਕੇ, ਜਾਤ ਪਾਤਾਂ ਤੋਂ ਉੱਠ ਕੇ, ਧਰਮਾਂ ਤੋਂ ਉੱਠ ਕੇ ਹਰ ਇੱਕ ਦੀ ਸੇਵਾ ਕਰੋ ਔਰ ਜੋ ਵੀ ਕੂੜ ਪ੍ਰਚਾਰ ਇੱਕ ਦੂਜੇ ਦੇ ਖਿਲਾਫ ਆਪਾਂ ਬੋਲਦੇ ਆ, ਉਹ ਤੋਂ ਗੁਰੇਜ਼ ਕਰੀਏ। ਇੰਨਾ ਕਹਿੰਦਾ ਅੱਜ ਜਿਹੜੇ ਮੈਂ ਆਪਣੇ ਮਿਨਿਸਟਰੀ ਪ੍ਰੋਫਟ ਬਜਿੰਦਰ ਮਿਨਿਸਟਰੀ ਵੱਲੋਂ ਔਰ ਪ੍ਰੋਫਟ ਜੀ ਵੱਲੋਂ ਔਰ ਆਪਣੀ ਆਈ ਹੋਈ ਟੀਮ ਵੱਲੋਂ ਮਦਰ ਟੈਰੇਸਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਜੀ, ਡਾਕਟਰ ਜਸਵਿੰਦਰ ਕੌਰ ਸੋਹੋ ਜੀ। ਅੱਜ ਅਮਨ ਜੀ, ਜੋ ਕਿ ਕ੍ਰਿਸਚੀਅਨ ਵੈਲਫੇਅਰ ਪੰਜਾਬ ਬੋਰਡ ਤੋਂ ਚੇਅਰਮੈਨ ਨੇ ਸਾਬਕਾ, ਅੱਜ ਇਹਨਾਂ ਦੀ ਅਗਵਾਈ ਹੇਠ ਮਦਰ ਟੈਰੇਸਾ ਜੀ, ਜਿਨ੍ਹਾਂ ਦੀ ਤੇ ਅੱਜ ਦੇ ਦਿਨ ਡੈਥ ਹੋਈ ਸੀ, ਉਸ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਔਰ ਅੱਜ ਦੇ ਦਿਨ ਇਹਨਾਂ ਨੇ ਅ, ਕੁਝ ਵਿਸ਼ੇਸ਼ ਸੋਸ਼ਲ ਵਰਕਰਸ, ਜਿਹੜੀਆਂ ਲੇਡੀਜ਼ ਕੰਮ ਕਰ ਰਹੀਆਂ ਸਮਾਜ ਦੇ ਲਈ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਇੱਥੇ ਮੈਨੂੰ ਵੀ ਇਹਨਾਂ ਨੇ ਸਨਮਾਨ ਦੇ ਕੇ ਮਦਰ ਟੈਰੇਸਾ ਦੇ ਅੱਜ ਬਰਸੀ ਦੇ ਮੌਕੇ ਦੇ ਉੱਤੇ, ਤੇ ਸੋ ਮੈਂ ਇਹਨਾਂ ਦੀ ਧੰਨਵਾਦੀ ਹਾਂ। ਔਰ ਅਸੀਂ ਕੋਸ਼ਿਸ਼ ਕਰਾਂਗੇ, ਖੈਰ ਉਹਨਾਂ ਵਰਗੀ ਸ਼ਖਸੀਅਤ ਕੋਈ ਬਣ ਨਹੀਂ ਸਕਦਾ ਜੋ ਮਦਰ ਟੈਰੇਸਾ ਦੀ ਇਸ ਸਮਾਜ ਨੂੰ ਦੇਣ ਹੈਗੀ, ਜਿਸ ਤਰੀਕੇ ਨਾਲ ਉਹਨਾਂ ਨੇ ਸਮਾਜ ਦੀ ਸੇਵਾ ਸੇਵਾ ਕੀਤੀ ਹੈ, ਲੇਕਿਨ ਅਸੀਂ ਉਹਨਾਂ ਦੇ ਵਿਖਾਏ ਹੋਏ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਸ ਸਮਾਜ ਨੂੰ ਇੱਕ ਸਿੱਧੀ ਸੇਧ ਦਿੱਤੀ ਜਾਵੇ, ਚੰਗੇ ਕੰਮ ਕੀਤੇ ਜਾਣ, ਤਾਂ ਕਿ ਇਹ ਸਮਾਜ ਨੂੰ ਅਹ ਸਮਾਜ ਨੂੰ ਜੋ ਹੈ ਸੁੰਦਰ ਸਿਰਜਿਆ ਜਾਵੇ।
ਮੈਂ ਅਮਨਦੀਪ ਗਿੱਲ, ਸੁਪਾਰੀਵਿੰਡ, ਹਲਕਾ ਮਜੀਠਾ, Former Chairman, Christian Welfare Board, Government of Punjab. ਅੱਜ ਅਸੀਂ ਮਦਰ ਟਰੇਸਾ ਜੀ ਨੂੰ ਹਮੇਸ਼ਾ ਹੀ ਯਾਦ ਕਰਦੇ ਹਾਂ ਤੇ ਅੱਜ ਵੀ ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਯਾਦ ਕੀਤਾ ਜਾਂਦਾ ਆ। ਅੱਜ ਉਹਨਾਂ ਦੀ ਡੈਥ ਐਨਵਰਸਰੀ ਆ, ਜਿਸ ਵਿੱਚ ਸਾਡੇ ਬਹੁਤ ਹੀ ਅਹੁਦੇਦਾਰ, ਸਾਡੇ ਬਾਊ ਜੀ, ਫਾਦਰ, ਸਾਡੇ ਪਾਸਟਰ ਸਾਹਿਬਾਨ, ਸਾਡੇ ਕਲੀਸਿਆ ਦੇ ਅ, ਆਗੂਏ ਸਾਹਿਬ ਸਾਰੇ ਇਸ ਜਗ੍ਹਾ ਤੇ ਵੱਖ-ਵੱਖ ਧਰਮਾਂ ਤੋਂ ਇਸ ਜਗ੍ਹਾ ਤੇ ਆਣ ਕੇ ਮਦਰ ਟਰੇਸਾ ਜੀ ਨੂੰ ਅੱਜ ਉਹਨਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਅੱਜ ਅਸੀਂ ਏਅਰਪੋਰਟ ਰੋਡ ਰਾਜਾ ਸਾਂਸੀ ਤੇ ਖੜੇ ਹਾਂ ਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸੋਲਾਂ ਦੇ ਵਿੱਚ ਸੀ, ਉਸ ਟਾਈਮ ਤੇ ਇਹ ਚੌਂਕ ਬਣਾਇਆ ਗਿਆ ਤੇ ਉਹਨਾਂ ਵੱਲੋਂ ਹੀ ਇਹ ਸਟੈਚੂ ਲਗਾਇਆ ਗਿਆ। ਤੇ ਅੱਜ ਵੀ ਸਾਰੀ ਦੁਨੀਆ ਮਦਰ ਟਰੇਸਾ ਜੀ ਨੂੰ ਯਾਦ ਕਰਦੀ ਆ ਕਿ ਜਿਨ੍ਹਾਂ ਨੇ ਭਲਾਈ ਦੇ ਕੰਮ ਕੀਤੇ, ਵਿੱਦਿਅਕ ਦੇ ਅਦਾਰੇ ਖੋਲ੍ਹੇ ਤੇ ਉਹਨਾਂ ਨੂੰ ਸੰਤ ਪਾਪਾ ਪੋਪ ਵੱਲੋਂ ਦੋ ਹਜ਼ਾਰ ਸੋਲਾਂ ਨੂੰ ਚਾਰ ਸਤੰਬਰ ਨੂੰ ਸੰਤਨੀ ਘੋਸ਼ਿਤ ਕੀਤਾ ਗਿਆ ਸੀ। ਅੱਜ ਵੀ ਉਹਨੂੰ ਸੰਤਨੀ ਨੂੰ ਘੋਸ਼ਿਤ ਕਰਨਾ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਵਧੀਆ ਤੇ ਮਿਹਨਤ ਨਾਲ ਤੇ ਲਗਨ ਨਾਲ ਕੰਮ ਕੀਤੇ, ਹਰ ਧਰਮ ਦਾ ਸਤਿਕਾਰ ਕੀਤਾ, ਹਰ ਭਾਈਚਾਰਕ ਦੀ ਸਾਂਝ ਦੇ ਵਿੱਚ ਸਾਂਝ ਬਣਾ ਕੇ ਰੱਖੀ ਤੇ ਉਹਨਾਂ ਨੇ ਬਹੁਤ ਹੀ ਵੱਡੇ ਉਹਨਾਂ ਨੇ ਪੁਰਸਕਾਰ ਵੀ ਪ੍ਰਾਪਤ ਕੀਤੇ ਰਾਸ਼ਟਰਪਤੀ ਤੋਂ, ਪ੍ਰਧਾਨ ਮੰਤਰੀ ਤੋਂ। ਅੱਜ ਵੀ ਉਹਨਾਂ ਦੀਆਂ ਸਾਨੂੰ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਆ ਤੇ ਹਰ ਇੱਕ ਨੂੰ ਭਲੇ ਦੇ ਕੰਮ ਕਰਨੇ ਚਾਹੀਦੇ ਆ ਤੇ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ।
ਅੱਜ ਕੌਣ ਕੌਣ ਨਾਲ ਆਏ ਸ਼ਾਮਲ ਹੋਏ?
ਸਾਡੇ ਵਿੱਚ ਸਾਡੇ ਵਿੱਚ ਜਿੰਨੇ ਵੀ ਸਾਡੇ ਮਨਾਦ ਭਰਾ ਆ, ਸਾਡੇ ਕ੍ਰਿਸਚਨ ਭਾਈਚਾਰੇ ਦੇ ਅਗੂਏ ਆ, ਉਸ ਤੋਂ ਜ਼ਿਆਦਾ ਪੁਲਿਸ ਪ੍ਰਸ਼ਾਸਨ, ਮੀਡੀਆ ਤੇ ਸਾਰੇ ਇਸ ਜਗ੍ਹਾ ਆਣ ਕੇ ਉਹਨਾਂ ਨੇ ਸੰਤਨੀ ਮਦਰ ਟਰੇਸਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ।